ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ, ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ। ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ, ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਵਣਾ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਦੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ ਪੇਸ਼ ਹੋਣ ਕਰਨ ਲਈ ਕਿਹਾ ਗਿਆ ਸੀ। ਅਗਰ ਇਹਨਾਂ ਵੱਲੋਂ ਨਹੀਂ ਗਿਆਰਾਂ ਵਜੇ ਤੱਕ ਪੇਸ਼ ਨਹੀਂ ਹੋਣ, ਉਮੀਦ ਹੈ ਵੀ ਗਿਆਰਾਂ ਵਜੇ ਪੇਸ਼ ਹੋਣਗੇ। ਅਗਰ ਨਹੀਂ ਪੇਸ਼ ਹੁੰਦੇ ਤਾਂ ਉਹਨਾਂ ਵੱਲੋਂ ਕੱਲ੍ਹ ਸਾਫ਼ ਸਖਤ ਸ਼ਬਦਾਂ ਵਿੱਚ ਇਹ ਕਿਹਾ ਗਿਆ ਸੀ ਕਿ ਅਗਰ ਨਹੀਂ ਪੇਸ਼ ਹੋਣਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਲਿਖਣਗੇ ਔਰ ਇਹਨਾਂ ਵੱਲੋਂ ਬੀਐਨਐਸ ਦੀ ਧਾਰਾ ਦੇ ਅਧੀਨ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਦਾ ਸਖਤ ਨੋਟਿਸ ਲਿਆ ਜਾਊਗਾ। ਜੀ ਬਾਬਾ।
ਧੰਨਵਾਦ ਭੁਪਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਭੁਪਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ ਗਿਆਰਾਂ ਵਜੇ ਮਹਿਲਾ ਕਮਿਸ਼ਨ ਦਫ਼ਤਰ ਮੋਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ ਗਿਆਰਾਂ ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ। ਤੇ ਔਰਤਾਂ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਚੰਨੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਵੀ ਗੱਲ ਵੀ ਸਾਹਮਣੇ ਆਈ ਹੈ। MP ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਭਖਦਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂ ਅੱਜ ਉਹਨਾਂ ਨੂੰ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ।
MP Charanjit Singh Channi ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮੋਹਾਲੀ 'ਚ ਪੇਸ਼ ਹੋ ਸਕਦੇ ਨੇ, ਕਿਉਂਕਿ ਕੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਗਿਆਰਾਂ ਵਜੇ ਅੱਜ ਗਿਆਰਾਂ ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ। ਦੱਸਦੇ ਕਿ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਵਣਾ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਰਹੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ ਪੇਸ਼ ਹੋਣ ਕਰਨ ਲਈ ਕਿਹਾ ਗਿਆ ਸੀ। ਅਗਰ ਇਹਨਾਂ ਵੱਲੋਂ ਨਹੀਂ ਗਿਆਰਾਂ ਵਜੇ ਤੱਕ ਪੇਸ਼ ਨਹੀਂ ਹੋਣ, ਉਮੀਦ ਹੈ ਵੀ ਗਿਆਰਾਂ ਵਜੇ ਪੇਸ਼ ਹੋਣਗੇ। ਅਗਰ ਨਹੀਂ ਪੇਸ਼ ਹੁੰਦੇ ਤਾਂ ਉਹਨਾਂ ਵੱਲੋਂ ਕੱਲ੍ਹ ਸਾਫ਼ ਸਖਤ ਸ਼ਬਦਾਂ ਵਿੱਚ ਇਹ ਕਿਹਾ ਗਿਆ ਸੀ ਕਿ ਅਗਰ ਨਹੀਂ ਪੇਸ਼ ਹੋਣਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਲਿਖਣਗੇ ਔਰ ਇਹਨਾਂ ਵੱਲੋਂ ਬੀਐਨਐਸ ਦੀ ਧਾਰਾ ਦੇ ਅਧੀਨ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਦਾ ਸਖਤ ਨੋਟਿਸ ਲਿਆ ਜਾਊਗਾ। ਜੀ ਬਾਬਾ।
ਧੰਨਵਾਦ ਭੁਪਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਭੁਪਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ ਗਿਆਰਾਂ ਵਜੇ ਮਹਿਲਾ ਕਮਿਸ਼ਨ ਦਫ਼ਤਰ ਮੋਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ ਗਿਆਰਾਂ ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ ਤੇ ਔਰਤਾਂ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਚੰਨੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਵੀ ਗੱਲ ਵੀ ਸਾਹਮਣੇ ਆਈ ਹੈ। MP ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਭਖਦਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂ ਅੱਜ ਉਹਨਾਂ ਨੂੰ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ।
MP Charanjit Singh Channi ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮੋਹਾਲੀ 'ਚ ਪੇਸ਼ ਹੋ ਸਕਦੇ ਨੇ, ਕਿਉਂਕਿ ਕੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਗਿਆਰਾਂ ਵਜੇ ਅੱਜ ਗਿਆਰਾਂ ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ। ਦੱਸਦੇ ਕਿ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਮ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਰਹੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ ਪੇਸ਼ ਹੋਣ ਕਰਨ ਲਈ ਕਿਹਾ ਗਿਆ ਸੀ। ਅਗਰ ਇਹਨਾਂ ਵੱਲੋਂ ਨਹੀਂ ਗਿਆਰਾਂ ਵਜੇ ਤੱਕ ਪੇਸ਼ ਨਹੀਂ ਹੋਣ, ਉਮੀਦ ਹੈ ਵੀ ਗਿਆਰਾਂ ਵਜੇ ਪੇਸ਼ ਹੋਣਗੇ। ਅਗਰ ਨਹੀਂ ਪੇਸ਼ ਹੁੰਦੇ ਤਾਂ ਉਹਨਾਂ ਵੱਲੋਂ ਕੱਲ੍ਹ ਸਾਫ਼ ਸਖਤ ਸ਼ਬਦਾਂ ਵਿੱਚ ਇਹ ਕਿਹਾ ਗਿਆ ਸੀ ਕਿ ਅਗਰ ਨਹੀਂ ਪੇਸ਼ ਹੋਣਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਲਿਖਣਗੇ ਔਰ ਇਹਨਾਂ ਵੱਲੋਂ ਬੀਐਨਐਸ ਦੀ ਧਾਰਾ ਦੇ ਅਧੀਨ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਦਾ ਸਖਤ ਨੋਟਿਸ ਲਿਆ ਜਾਊਗਾ। ਜੀ ਬਾਬਾ।
ਧੰਨਵਾਦ ਭੁਪਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਭੁਪਿੰਦਰ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ ਗਿਆਰਾਂ ਵਜੇ ਮਹਿਲਾ ਕਮਿਸ਼ਨ ਦਫ਼ਤਰ ਮੋਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ ਗਿਆਰਾਂ ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ ਤੇ ਔਰਤਾਂ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਚੰਨੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਵੀ ਗੱਲ ਵੀ ਸਾਹਮਣੇ ਆਈ ਹੈ। MP ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਭਖਦਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂ ਅੱਜ ਉਹਨਾਂ ਨੂੰ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ।
MP Charanjit Singh Channi ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮੋਹਾਲੀ 'ਚ ਪੇਸ਼ ਹੋ ਸਕਦੇ ਨੇ, ਕਿਉਂਕਿ ਕੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਗਿਆਰਾਂ ਵਜੇ ਅੱਜ ਗਿਆਰਾਂ ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ। ਦੱਸਦੇ ਕਿ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਵਣਾ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਦੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ ਪੇਸ਼ ਹੋਣ ਕਰਨ ਲਈ ਕਿਹਾ ਗਿਆ ਸੀ। ਅਗਰ ਇਹਨਾਂ ਵੱਲੋਂ ਨਹੀਂ ਗਿਆਰਾਂ ਵਜੇ ਤੱਕ ਪੇਸ਼ ਨਹੀਂ ਹੋਣ, ਉਮੀਦ ਹੈ ਵੀ ਗਿਆਰਾਂ ਵਜੇ ਪੇਸ਼ ਹੋਣਗੇ। ਅਗਰ ਨਹੀਂ ਪੇਸ਼ ਹੁੰਦੇ ਤਾਂ ਉਹਨਾਂ ਵੱਲੋਂ ਕੱਲ੍ਹ ਸਾਫ਼ ਸਖਤ ਸ਼ਬਦਾਂ ਵਿੱਚ ਇਹ ਕਿਹਾ ਗਿਆ ਸੀ ਕਿ ਅਗਰ ਨਹੀਂ ਪੇਸ਼ ਹੋਣਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਲਿਖਣਗੇ ਔਰ ਇਹਨਾਂ ਵੱਲੋਂ ਬੀਐਨਐਸ ਦੀ ਧਾਰਾ ਦੇ ਅਧੀਨ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਦਾ ਸਖਤ ਨੋਟਿਸ ਲਿਆ ਜਾਊਗਾ। ਜੀ ਬਾਬਾ।
ਧੰਨਵਾਦ ਭੁਪਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਭੁਪਿੰਦਰ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ ਗਿਆਰਾਂ ਵਜੇ ਮਹਿਲਾ ਕਮਿਸ਼ਨ ਦਫ਼ਤਰ ਮੋਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ ਗਿਆਰਾਂ ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ ਤੇ ਔਰਤਾਂ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਚੰਨੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਵੀ ਗੱਲ ਵੀ ਸਾਹਮਣੇ ਆਈ ਹੈ। MP ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਭਖਦਾ ਜਾ ਰਿਹਾ ਹੈ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂ ਅੱਜ ਉਹਨਾਂ ਨੂੰ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ।
MP Charanjit Singh Channi ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮੋਹਾਲੀ 'ਚ ਪੇਸ਼ ਹੋ ਸਕਦੇ ਨੇ, ਕਿਉਂਕਿ ਕੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਗਿਆਰਾਂ ਵਜੇ ਅੱਜ ਗਿਆਰਾਂ ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ। ਦੱਸਦੇ ਕਿ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਵਣਾ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਰਹੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ ਪੇਸ਼ ਹੋਣ ਕਰਨ ਲਈ ਕਿਹਾ ਗਿਆ ਸੀ। ਅਗਰ ਇਹਨਾਂ ਵੱਲੋਂ ਨਹੀਂ ਗਿਆਰਾਂ ਵਜੇ ਤੱਕ ਪੇਸ਼ ਨਹੀਂ ਹੋਣ, ਉਮੀਦ ਹੈ ਵੀ ਗਿਆਰਾਂ ਵਜੇ ਪੇਸ਼ ਹੋਣਗੇ। ਅਗਰ ਨਹੀਂ ਪੇਸ਼ ਹੁੰਦੇ ਤਾਂ ਉਹਨਾਂ ਵੱਲੋਂ ਕੱਲ੍ਹ ਸਾਫ਼ ਸਖਤ ਸ਼ਬਦਾਂ ਵਿੱਚ ਇਹ ਕਿਹਾ ਗਿਆ ਸੀ ਕਿ ਅਗਰ ਨਹੀਂ ਪੇਸ਼ ਹੋਣਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਲਿਖਣਗੇ ਔਰ ਇਹਨਾਂ ਵੱਲੋਂ ਬੀਐਨਐਸ ਦੀ ਧਾਰਾ ਦੇ ਅਧੀਨ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਦਾ ਸਖਤ ਨੋਟਿਸ ਲਿਆ ਜਾਊਗਾ। ਜੀ ਬਾਬਾ।
ਧੰਨਵਾਦ ਭੁਪਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਭੁਪਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ ਗਿਆਰਾਂ ਵਜੇ ਮਹਿਲਾ ਕਮਿਸ਼ਨ ਦਫ਼ਤਰ ਮੋਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ ਗਿਆਰਾਂ ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ ਤੇ ਔਰਤਾਂ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਚੰਨੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਵੀ ਗੱਲ ਵੀ ਸਾਹਮਣੇ ਆਈ ਹੈ। MP ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਭਖਦਾ ਜਾ ਰਿਹਾ ਹੈ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂ ਅੱਜ ਉਹਨਾਂ ਨੂੰ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ।
MP Charanjit Singh Channi ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮੋਹਾਲੀ 'ਚ ਪੇਸ਼ ਹੋ ਸਕਦੇ ਨੇ, ਕਿਉਂਕਿ ਕੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਗਿਆਰਾਂ ਵਜੇ ਅੱਜ ਗਿਆਰਾਂ ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ। ਦੱਸਦੇ ਕਿ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾਂ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ ਗਿਆਰਾਂ ਵਜੇ ਮੋਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭੁਪਿੰਦਰ। ਭੁਪਿੰਦਰ, ਤੇ ਅੱਜ ਚਰਨਜੀਤ ਸਿੰਘ ਚੰਨੀ ਮਹਿਲਾ ਕਮਿਸ਼ਨ ਦਫ਼ਤਰ 'ਚ ਗਿਆਰਾਂ ਵਜੇ ਪੇਸ਼ ਹੋ ਸਕਦੇ ਨੇ?
ਜੀ ਰਾਵਣਾ, ਕੱਲ੍ਹ ਗਿੱਦੜਬਾਹਾ ਦੀ ਇੱਕ ਰੈਲੀ ਦੇ ਵਿੱਚ ਜਿਹੜਾ ਦੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਇਹਨਾਂ ਵੱਲੋਂ ਇੱਕ ਔਰਤਾਂ, ਜੱਟਾਂ ਤੇ ਹਿੰਦੂਆਂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹਦਾ ਸੰਗਿਆਨ ਲੈਂਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੂੰ ਕੱਲ੍ਹ, ਔਰ ਅੱਜ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਇੱਥੇ ਮੋਹਾਲੀ।